ਸਤਿ ਸ੍ਰੀ ਅਕਾਲ ਦੋਸਤੋ, ਚੈਨਲ Harpreet ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੇ ਮਹਾਨ ਦਰਸ਼ਨ ਸ਼ਾਸਤਰੀ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਦਾ ਨਾਮ ਹਜ਼ਾਰਾਂ ਸਾਲਾਂ ਤੋਂ ਇੱਜ਼ਤ, ਸ਼ਾਂਤੀ ਅਤੇ ਆਤਮਿਕ ਗਹਿਰਾਈ ਦਾ ਪ੍ਰਤੀਕ ਮੰਨਿਆ ਜਾਂਦਾ ਹੈ, laozi। ਉਹਨਾਂ ਦਾ ਨਾਮ ਲੈਂਦੇ ਹੀ ਮਨ ਵਿੱਚ ਇੱਕ ਅਜਿਹੀ ਸ਼ਖਸੀਅਤ ਉੱਭਰਦੀ ਹੈ, ਜੋ ਸ਼ੋਹਰਤ ਤੋਂ ਦੂਰ, ਰਾਜਨੀਤਿਕ ਲਾਲਸਾਵਾਂ ਤੋਂ ਪਰੇ, ਪੂਰੀ ਸਾਦਗੀ ਅਤੇ ਗਿਆਨ ਦੀ ਰਾਹ ਤੇ ਚੱਲਦੀ ਹੈ। ਚੀਨੀ ਸੱਭਿਆਚਾਰ ਵਿੱਚ ਉਹਨਾਂ ਨੂੰ ਇੱਕ ਬਹੁਤ ਹੀ ਉੱਚ ਸਥਾਨ ਦਿੱਤਾ ਗਿਆ ਹੈ ਅਤੇ ਇਹ ਸਥਾਨ ਉਹਨਾਂ ਦੀਆਂ ਗਹਿਰਾਈਆਂ ਵਿਚਾਰਧਾਰਾ ਕਾਰਨ ਮਿਲਿਆ, ਨਾ ਕਿ ਤਾਕਤ, ਅਧਿਕਾਰ ਜਾਂ ਕਿਸੇ ਰਾਜ ਦੀ ਖਾਤਰ। laozi ਦਾ ਜਨਮ ਕਦੋਂ ਹੋਇਆ, ਇਸ ਬਾਰੇ ਪੱਕੇ ਸਬੂਤ ਮੌਜੂਦ ਨਹੀਂ। ਚੀਨੀ ਇਤਿਹਾਸਕ ਦਸਤਾਵੇਜ਼ਾਂ ਵਿੱਚ ਉਹਨਾਂ ਬਾਰੇ ਵੱਖ-ਵੱਖ ਰਾਇਆਂ ਹਨ, ਪਰ ਬਹੁਤ ਸਾਰੇ ਵਿਦਵਾਨ ਮੰਨਦੇ ਹਨ ਕਿ ਉਹਨਾਂ ਦਾ ਜਨਮ ਈਸਾ ਪੂਰਬ ਛੇਵੀਂ ਜਾਂ ਪੰਜਵੀਂ ਸਦੀ ਦੇ ਆਸ-ਪਾਸ ਹੋਇਆ। ਜ਼ਿਆਦਾਤਰ ਮੰਨਤ ਹੈ ਕਿ ਉਹਨਾਂ ਦਾ ਜਨਮ ਚੂ ਰਾਜ ਦੇ ਇੱਕ ਸਾਧਾਰਨ ਪਿੰਡ ਵਿੱਚ ਹੋਇਆ। ਇਹ ਉਹ ਸਮਾਂ ਸੀ ਜਦੋਂ ਚੀਨ ਵਿੱਚ ਰਾਜਨੀਤਿਕ ਬੇਚੈਨੀ, ਜੰਗਾਂ ਅਤੇ ਰਾਜਾਂ ਵਿੱਚ ਵਿਵਾਦ ਆਮ ਗੱਲ ਸੀ। ਸਮਾਜ ਭਟਕਿਆ ਹੋਇਆ ਸੀ। ਲੋਕਾਂ ਨੂੰ ਇੱਕ ਅਜਿਹੀ ਰਹਿਨੁਮਾਈ ਦੀ ਲੋੜ ਸੀ ਜੋ ਸ਼ਾਂਤੀ, ਸੰਤੁਲਨ ਅਤੇ ਮਨੁੱਖੀ ਮਰਿਆਦਾ ਨੂੰ ਮੁੜ ਪਰਿਭਾਸ਼ਿਤ ਕਰ ਸਕੇ। ਅਜਿਹੇ ਸਮੇਂ ਵਿੱਚ laozi ਦੀ ਸ਼ਖਸੀਅਤ ਸਾਦਗੀ, ਮਰਿਆਦਾ ਅਤੇ ਅੰਦਰੂਨੀ ਗਿਆਨ ਨਾਲ ਭਰੀ ਚੀਨੀ ਲੋਕਾਂ ਲਈ ਇੱਕ ਚਿਰਾਗ ਵਾਂਗ ਬਣੀ। ਇਤਿਹਾਸਕ ਲਿਖਤਾਂ ਵਿੱਚ ਮਿਲਦਾ ਹੈ ਕਿ laozi ਨੇ ਚੀਨ ਦੇ ਰਾਜ ਦਰਬਾਰ ਵਿੱਚ ਆਰਕਾਈਵ ਅਤੇ ਪੁਸਤਕਾਲੇ ਦੇ ਰਖਵਾਲੇ ਵਜੋਂ ਕੰਮ ਕੀਤਾ। ਇਹ ਅਹੁਦਾ ਉਸ ਸਮੇਂ ਬਹੁਤ ਇੱਜ਼ਤ ਵਾਲਾ ਮੰਨਿਆ ਜਾਂਦਾ ਸੀ, ਕਿਉਂਕਿ ਇਸ ਨਾਲ ਗਿਆਨ, ਲਿਖਤਾਂ ਅਤੇ ਇਤਿਹਾਸ ਨਾਲ ਸਿੱਧੀ ਜੁੜਤ ਬਣ ਜਾਂਦੀ ਸੀ। ਇੱਥੇ ਉਹਨਾਂ ਨੂੰ ਪ੍ਰਾਚੀਨ ਲਿਖਤਾਂ ਪੜ੍ਹਨ, ਸਮਝਣ ਅਤੇ ਆਪਣੇ ਵਿਚਾਰਾਂ ਨੂੰ ਗਹਿਰਾ ਕਰਨ ਦਾ ਵੱਡਾ ਮੌਕਾ ਮਿਲਿਆ। ਪਰ ਇੱਕ ਗੱਲ ਜੋ ਹਮੇਸ਼ਾ ਚੀਨੀ ਰਿਵਾਇਤਾਂ ਵਿੱਚ ਕਹੀ ਜਾਂਦੀ ਹੈ, laozi ਨੇ ਕਦੇ ਵੀ ਰਾਜਨੀਤਿਕ ਤਾਕਤ ਜਾਂ ਲਾਲਸਾ ਦੀ ਚਾਹ ਨਹੀਂ ਕੀਤੀ। ਉਹਨਾਂ ਦਾ ਧਿਆਨ ਹਮੇਸ਼ਾ ਕੁਦਰਤ, ਸਾਦਗੀ, ਮਨੁੱਖੀ ਨਮਰਤਾ ਅਤੇ ਅੰਦਰੂਨੀ ਸ਼ਾਂਤੀ ਤੇ ਸੀ। ਉਹਨਾਂ ਲਈ ਗਿਆਨ ਦਾ ਮਤਲਬ ਕਦੇ ਵੀ ਵਾਦ-ਵਿਵਾਦ ਨਹੀਂ ਸੀ। ਗਿਆਨ ਉਹਨਾਂ ਦੀ ਨਜ਼ਰ ਵਿੱਚ ਇੱਕ ਸ਼ਾਂਤ ਜ਼ਿਹਨ ਦੀ ਰਾਹ ਸੀ, ਤਾਕਤ ਦਾ ਸਾਧਨ ਨਹੀਂ। laozi ਉਹਨਾਂ ਦੀ ਸ਼ਖਸੀਅਤ ਬਾਰੇ ਵਧੇਰੇ ਜਾਣਕਾਰੀ ਕਹਾਣੀਆਂ, ਰਿਵਾਇਤਾਂ ਅਤੇ ਪ੍ਰਾਚੀਨ ਲਿਖਤਾਂ ਵਿੱਚ ਮਿਲਦੀ ਹੈ। ਉਹਨਾਂ ਨੂੰ ਇੱਕ ਸਾਦੇ ਕੱਪੜੇ ਪਹਿਨਣ ਵਾਲੇ, ਨਰਮ ਬੋਲਣ ਵਾਲੇ ਅਤੇ ਬਹੁਤ ਧੀਰਜ ਵਾਲੇ ਵਿਅਕਤੀ ਵਜੋਂ ਵਿਖਾਇਆ ਗਿਆ ਹੈ। ਉਹ ਲੋਕਾਂ ਨੂੰ ਆਪਣੇ ਵਿਚਾਰ ਥੋਪਦੇ ਨਹੀਂ ਸਨ। ਉਹਨਾਂ ਲਈ ਗਿਆਨ ਕਿਸੇ ਨੂੰ ਮਨਾ ਕੇ ਦੇਣ ਵਾਲੀ ਚੀਜ਼ ਨਹੀਂ ਸੀ। ਗਿਆਨ ਉਹ ਰੌਸ਼ਨੀ ਸੀ ਜੋ ਆਪਣੇ ਆਪ ਫੈਲ ਜਾਂਦੀ ਹੈ ਜਦੋਂ ਮਨੁੱਖ ਆਪਣੇ ਅਹੰਕਾਰ ਨੂੰ ਛੱਡ ਦਿੰਦਾ ਹੈ। laozi ਦਾ ਇੱਕ ਸਭ ਤੋਂ ਵੱਡਾ ਸੰਦੇਸ਼ ਸੀ, ਜੋ ਮਨੁੱਖ ਸਾਦਗੀ ਨੂੰ ਸਮਝ ਲੈਂਦਾ ਹੈ, ਉਹ ਜੀਵਨ ਹੀ ਨਹੀਂ, ਪੂਰਾ ਜਹਾਨ ਸਮਝ ਲੈਂਦਾ ਹੈ।
ਕੁਦਰਤ laozi ਲਈ ਇੱਕ ਗੁਰੂ ਸੀ। ਦਰਿਆ ਕਿਵੇਂ ਤਰਲਤਾ ਨਾਲ ਵਗਦਾ ਹੈ, ਪਹਾੜ ਕਿਵੇਂ ਬਿਨਾਂ ਘਮੰਡ ਤੋਂ ਮੌਜੂਦ ਰਹਿੰਦੇ ਹਨ, ਰੁੱਖ ਕਿਵੇਂ ਚੁੱਪਚਾਪ ਖੜ੍ਹੇ ਰਹਿੰਦੇ ਹਨ, ਇਹ ਸਾਰੇ ਉਹਨਾਂ ਲਈ ਜੀਵਨ ਦੀ ਸਿੱਖਿਆ ਸਨ। ਉਹ ਮੰਨਦੇ ਸਨ ਕਿ ਮਨੁੱਖ ਨੂੰ ਵੀ ਇਹਨਾਂ ਤੱਤਾਂ ਵਾਂਗ ਹੀ ਲਚਕੀਲਾ, ਨਿਰਹੰਕਾਰ ਅਤੇ ਕੁਦਰਤ ਦੇ ਰਿਦਮ ਨਾਲ ਮਿਲ ਕੇ ਰਹਿਣਾ ਚਾਹੀਦਾ ਹੈ। ਉਹਨਾਂ ਦੀ ਇੱਕ ਬਹੁਤ ਗਹਿਰੀ ਸੋਚ ਸੀ: ਮਜ਼ਬੂਤ ਚੀਜ਼ਾਂ ਟੁੱਟ ਜਾਂਦੀਆਂ ਹਨ, ਨਰਮ ਚੀਜ਼ਾਂ ਟਿਕੀਆਂ ਰਹਿੰਦੀਆਂ ਹਨ। ਇਹ ਸੋਚ ਸਿਰਫ ਭੌਤਿਕ ਜਗਤ ਨਹੀਂ, ਮਨੁੱਖੀ ਸੁਭਾਅ ਉੱਤੇ ਵੀ ਲਾਗੂ ਹੁੰਦੀ ਹੈ। ਉਹ ਸਿਖਾਉਂਦੇ ਸਨ ਕਿ ਨਮਰਤਾ, ਸਹਿਨਸ਼ੀਲਤਾ ਅਤੇ ਧੀਰਜ ਮਨੁੱਖ ਨੂੰ ਸਭ ਤੋਂ ਪੱਕਾ ਬਣਾਉਂਦੇ ਹਨ। ਜਦੋਂ ਚੀਨ ਵਿੱਚ ਜੰਗਾਂ ਵਧੀਆਂ, ਰਾਜਨੀਤਿਕ ਟਕਰਾਅ ਤਿੱਖੇ ਹੋਏ ਅਤੇ ਲਾਲਚ ਨੇ ਮਨ ਨੂੰ ਘੇਰ ਲਿਆ, ਤਾਂ laozi ਨੂੰ ਮਹਿਸੂਸ ਹੋਇਆ ਕਿ ਸਮਾਜ ਉਹ ਸਾਦਗੀ ਭੁੱਲ ਰਿਹਾ ਹੈ ਜਿਸ ਦੀ ਉਹ ਸਿੱਖਿਆ ਦਿੰਦੇ ਸਨ। ਬਹੁਤ ਸਮੇਂ ਤੱਕ ਲੋਕਾਂ ਨੂੰ ਸਮਝਾਉਣ ਤੋਂ ਬਾਅਦ ਵੀ ਜਦੋਂ ਉਹਨਾਂ ਨੇ ਵੇਖਿਆ ਕਿ ਉਲਝਣ ਹੀ ਵੱਧ ਰਹੀ ਹੈ, ਤਾਂ ਉਹਨਾਂ ਨੇ ਇੱਕ ਸ਼ਾਂਤ ਜਹਾਨ ਦੀ ਖੋਜ ਦਾ ਫੈਸਲਾ ਕੀਤਾ। ਇੱਕ ਦਿਨ ਉਹਨਾਂ ਨੇ ਦਰਬਾਰ ਛੱਡਿਆ ਤੇ ਆਪਣੇ ਬਲਦ ਤੇ ਸਵਾਰ ਹੋ ਕੇ ਪੱਛਮ ਵੱਲ ਰਵਾਨਾ ਹੋ ਗਏ। ਇਹ ਦ੍ਰਿਸ਼ ਚੀਨੀ ਇਤਿਹਾਸ ਵਿੱਚ ਬਹੁਤ ਪ੍ਰਸਿੱਧ ਹੈ। ਇੱਕ ਬਜ਼ੁਰਗ, ਸ਼ਾਂਤ ਚਿਹਰੇ ਵਾਲਾ ਮਨੁੱਖ ਹਵਾ ਵਿੱਚ ਹੌਲੀ-ਹੌਲੀ ਲਹਿਰਾਉਂਦੀ ਸਫੇਦ ਦਾੜ੍ਹੀ ਨਾਲ ਬਲਦ ਤੇ ਬੈਠਾ ਹੋਇਆ ਸੰਸਾਰ ਦੀ ਭੀੜ ਤੋਂ ਦੂਰ ਜਾ ਰਿਹਾ ਹੋਵੇ। ਜਦੋਂ laozi ਪੱਛਮੀ ਸਰਹੱਦਾਂ ਵੱਲ ਜਾ ਰਹੇ ਸਨ, ਤਦੋਂ ਇਨਯੀ ਨਾਂ ਦੇ ਇੱਕ ਸਰਹੱਦੀ ਰਖਵਾਲੇ ਨੇ ਉਹਨਾਂ ਨੂੰ ਪਛਾਣ ਲਿਆ। ਉਹ ਜਾਣਦਾ ਸੀ ਕਿ ਇਹ ਉਹੀ ਮਹਾਨ ਵਿਅਕਤੀ ਹਨ ਜਿਨ੍ਹਾਂ ਦੀ ਸਿੱਖਿਆ ਚੀਨ ਦੇ ਕਈ ਹਿੱਸਿਆਂ ਵਿੱਚ ਸੁਣੀ ਜਾਂਦੀ ਹੈ। ਇਨਯੀ ਨੇ ਬੇਨਤੀ ਕੀਤੀ ਕਿ ਜਾਣ ਤੋਂ ਪਹਿਲਾਂ ਉਹ ਆਪਣਾ ਗਿਆਨ ਲਿਖ ਦੇਣ ਤਾਂ ਕਿ ਅਗਲੀ ਪੀੜ੍ਹੀਆਂ ਵੀ ਇਸ ਤੋਂ ਸਿੱਖ ਸਕਣ। laozi ਨੇ ਨਮਰਤਾ ਨਾਲ ਸਹਿਮਤੀ ਦਿੱਤੀ ਤੇ ਇੱਕ ਸ਼ਾਂਤ ਥਾਂ ਤੇ ਬੈਠ ਕੇ ਕੁੱਲ ਪੰਜ ਹਜ਼ਾਰ ਲਫ਼ਜ਼ਾਂ ਵਾਲਾ ਗ੍ਰੰਥ ਲਿਖਿਆ। ਇਹ ਗ੍ਰੰਥ ਸੀ ਤਾਓ ਤੇ ਚਿੰਗ। ਤਾਓ ਰਸਤਾ, ਕੁਦਰਤ ਦਾ ਨਿਯਮ, ਤੇ ਅੰਦਰੂਨੀ ਗੁਣ, ਨਮਰਤਾ, ਨੇਕੀ, ਚਿੰਗ ਗ੍ਰੰਥ ਜਾਂ ਸ਼ਾਸਤਰ। ਤਾਓ ਤੇ ਚਿੰਗ ਦੀ ਭਾਸ਼ਾ ਸਾਧਾਰਣ ਹੈ, ਪਰ ਅਰਥ ਬਹੁਤ ਡੂੰਘੇ ਹਨ। ਇਹ ਕਿਤਾਬ ਮਨੁੱਖੀ ਸੁਭਾਅ, ਜੀਵਨ ਦੇ ਸੱਚ, ਤਾਕਤ ਅਤੇ ਨਮਰਤਾ ਦੇ ਸੰਬੰਧਾਂ ਅਤੇ ਸੰਤੁਲਨ ਦੀ ਮਹੱਤਤਾ ਤੇ ਹੈ। ਤਾਓ ਤੇ ਚਿੰਗ ਲਿਖਣ ਤੋਂ ਬਾਅਦ laozi ਨੇ ਚੀਨ ਨੂੰ ਸ਼ਾਂਤ ਚਿਹਰੇ ਨਾਲ ਅਲਵਿਦਾ ਕਿਹਾ ਤੇ ਅਪਰਿਚਿਤ ਪਹਾੜੀ ਖੇਤਰਾਂ ਵੱਲ ਚਲੇ ਗਏ। ਉਹਨਾਂ ਦੀ ਆਖਰੀ ਜ਼ਿੰਦਗੀ ਬਾਰੇ ਕੋਈ ਪੱਕੀ ਜਾਣਕਾਰੀ ਨਹੀਂ, ਪਰ ਚੀਨੀ ਰਿਵਾਇਤਾਂ ਕਹਿੰਦੀਆਂ ਹਨ ਕਿ ਉਹਨਾਂ ਨੇ ਕੁਦਰਤ ਵਿੱਚ ਰਹਿੰਦੇ ਹੋਏ ਆਪਣੀ ਬਾਕੀ ਜ਼ਿੰਦਗੀ ਬਹੁਤ ਸ਼ਾਂਤੀ ਨਾਲ ਗੁਜ਼ਾਰੀ। ਉਹਨਾਂ ਦਾ ਸਰੀਰਕ ਅੰਤ ਭਾਵੇਂ ਇਤਿਹਾਸ ਵਿੱਚ ਦਰਜ ਨਹੀਂ, ਪਰ ਉਹਨਾਂ ਦੇ ਵਿਚਾਰ, ਨਮਰਤਾ, ਸਾਦਗੀ ਅਤੇ ਕੁਦਰਤ ਨਾਲ ਤਾਲਮੇਲ ਅੱਜ ਵੀ ਜਹਾਨ ਭਰ ਵਿੱਚ ਲੋਕਾਂ ਨੂੰ ਸ਼ਾਂਤੀ ਦਿੰਦੇ ਹਨ। ਉਹਨਾਂ ਦੀ ਜ਼ਿੰਦਗੀ ਸਾਨੂੰ ਦੱਸਦੀ ਹੈ ਕਿ ਸੱਚਾ ਗਿਆਨ ਸ਼ੋਰ ਨਹੀਂ ਕਰਦਾ। ਸੱਚਾ ਗਿਆਨ ਨਰਮ ਹੁੰਦਾ ਹੈ, ਸ਼ਾਂਤ ਹੁੰਦਾ ਹੈ ਅਤੇ ਮਨੁੱਖ ਨੂੰ ਆਪਣੇ ਆਪ ਨਾਲ ਜੋੜਦਾ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਸਾਦਗੀ, ਨਮਰਤਾ ਅਤੇ ਕੁਦਰਤ ਨਾਲ ਤਾਲਮੇਲ ਦੇ ਸਿਧਾਂਤਾਂ ਲਈ ਸਮਰਪਿਤ ਕੀਤੀ।
ਅਧਿਆਇ ਦੋ। laozi ਦੀ ਸਿੱਖਿਆ ਤੋਂ ਜੰਮਿਆ ਤਾਓਵਾਦ ਕੋਈ ਇੱਕਦਮ ਤਿਆਰ ਹੋ ਕੇ ਲੋਕਾਂ ਸਾਹਮਣੇ ਨਹੀਂ ਆਇਆ। ਇਹ ਹੌਲੀ-ਹੌਲੀ ਉਹਨਾਂ ਦੇ ਵਿਚਾਰਾਂ ਅਤੇ ਚੀਨ ਦੇ ਸਮਾਜਿਕ ਤਜਰਬਿਆਂ ਤੋਂ ਉੱਗਿਆ, ਜਿਵੇਂ ਦਰਿਆ ਹੌਲੀ-ਹੌਲੀ ਆਪਣਾ ਰਸਤਾ ਬਣਾਉਂਦਾ ਹੈ। ਤਾਓਵਾਦ ਦੀ ਜੜ੍ਹ ਇੱਕ ਸਧਾਰਨ ਪਰ ਬਹੁਤ ਗਹਿਰੇ ਵਿਚਾਰ ਵਿੱਚ ਹੈ ਕਿ ਸੰਸਾਰ ਦਾ ਹਰ ਕਣ, ਹਰ ਹਿੱਲਾ, ਹਰ ਆਵਾਜ਼ ਅਤੇ ਹਰ ਖਾਮੋਸ਼ੀ ਇੱਕ ਕੁਦਰਤੀ ਰਿਦਮ ਨਾਲ ਚੱਲਦੀ ਹੈ ਅਤੇ ਮਨੁੱਖ ਲਈ ਸਭ ਤੋਂ ਵੱਡੀ ਸਮਝ ਇਹ ਹੈ ਕਿ ਉਹ ਇਸ ਰਿਦਮ ਨੂੰ ਸਮਝ ਕੇ ਉਸ ਦੇ ਨਾਲ ਮਿਲ ਕੇ ਜੀਵੇ। ਇਸ ਰਿਦਮ ਨੂੰ ਤਾਓ ਕਹਿੰਦੇ ਹਨ। ਤਾਓਵਾਦ ਦਾ ਕੇਂਦਰ ਸ਼ਬਦ ਹੈ ਤਾਓ, ਜਿਸ ਦਾ ਮਤਲਬ ਹੈ ਰਸਤਾ, ਕੁਦਰਤ ਦਾ ਪ੍ਰਵਾਹ ਜਾਂ ਜੀਵਨ ਦਾ ਅਸਲੀ ਸੰਤੁਲਨ। ਤਾਓ ਹਰ ਚੀਜ਼ ਦੇ ਪਿੱਛੇ ਦੀ ਅੰਤਰੀਵ ਸ਼ਕਤੀ ਵਜੋਂ ਦਰਸਾਇਆ ਗਿਆ ਹੈ। ਤਾਓ ਦਾ ਵਰਣਨ ਨਹੀਂ ਕੀਤਾ ਜਾ ਸਕਦਾ ਅਤੇ ਬੌਧਿਕ ਸਮਝ ਅਤੇ ਸ਼ਬਦਾਂ ਤੋਂ ਪਰੇ ਹੈ, ਪਰ ਕੁਦਰਤ ਅਤੇ ਇਸ ਦੇ ਚੱਕਰਾਂ ਦੇ ਨਾਲ ਇਕਸੁਰਤਾ ਵਿੱਚ ਰਹਿ ਕੇ ਅਨੁਭਵ ਕੀਤਾ ਜਾ ਸਕਦਾ ਹੈ। ਤਾਓਵਾਦ ਦੀ ਸ਼ੁਰੂਆਤ ਕਿਸੇ ਸੰਸਥਾ, ਸੰਪਰਦਾ ਜਾਂ ਮੰਦਿਰ ਨਾਲ ਨਹੀਂ ਹੋਈ। ਇਹ ਇੱਕ ਅਹਿਸਾਸ ਤੋਂ ਸ਼ੁਰੂ ਹੋਈ। laozi ਨੇ ਕਦੇ ਵੀ ਨਹੀਂ ਕਿਹਾ ਕਿ ਉਹ ਕੋਈ ਨਵਾਂ ਧਰਮ ਬਣਾਉਣ ਆਏ ਹਨ। ਉਹ ਤਾਂ ਲੋਕਾਂ ਨੂੰ ਇਹ ਦੱਸਣ ਆਏ ਸਨ ਕਿ ਜੀਵਨ ਦੀ ਸਭ ਤੋਂ ਗਹਿਰੀ ਸਮਝ ਅੰਦਰ ਦੀ ਖਾਮੋਸ਼ੀ ਵਿੱਚ ਮਿਲਦੀ ਹੈ, ਨਾ ਕਿ ਬਾਹਰ ਦੀ ਭੀੜ ਵਿੱਚ। ਉਹਨਾਂ ਦੇ ਵਿਚਾਰਾਂ ਨੂੰ ਸੁਣਦੇ-ਸੁਣਦੇ ਲੋਕਾਂ ਨੇ ਆਪਣੇ ਵਿਚਾਰ ਬਦਲੇ, ਉਹਨਾਂ ਦੀਆਂ ਸਿੱਖਿਆਵਾਂ ਕਾਪੀਆਂ ਹੋਈਆਂ ਅਤੇ ਕੁਦਰਤ ਨਾਲ ਤਾਲਮੇਲ ਬਣਾਉਣ ਦਾ ਇਹ ਅੰਦਾਜ਼ ਹੌਲਿਆਂ-ਹੌਲਿਆਂ taoism ਦੇ ਨਾਂ ਨਾਲ ਜਾਣਿਆ ਜਾਣ ਲੱਗਾ। ਤਾਓਵਾਦ ਦੀਆਂ ਸਭ ਤੋਂ ਮਹੱਤਵਪੂਰਨ ਗੱਲਾਂ ਵਿੱਚੋਂ wu wei ਹੈ, ਇੱਕ ਅਜਿਹਾ ਵਿਚਾਰ ਜਿਸ ਦੀ ਗਹਿਰਾਈ ਨੂੰ ਸਮਝਣ ਲਈ ਸ਼ਾਂਤ ਮਨ ਚਾਹੀਦਾ ਹੈ। ਬਹੁਤੇ ਲੋਕ ਇਸ ਦਾ ਸਿੱਧਾ ਅਰਥ ਕੁਝ ਨਾ ਕਰਨਾ ਸਮਝ ਲੈਂਦੇ ਹਨ, ਪਰ ਤਾਓਵਾਦ ਵਿੱਚ ਇਸ ਦਾ ਮਤਲਬ ਹੈ ਉਹੀ ਕਰਨਾ ਜੋ ਕੁਦਰਤੀ ਵਹਾਅ ਨਾਲ ਮਿਲਦਾ ਹੋਵੇ, ਜਿਵੇਂ ਪਾਣੀ ਆਪਣਾ ਰਸਤਾ ਤਾਕਤ ਨਾਲ ਨਹੀਂ ਬਲਕਿ ਨਰਮੀ ਨਾਲ ਬਣਾਉਂਦਾ ਹੈ, ਜਿਵੇਂ ਹਵਾ ਬਿਨਾਂ ਕਿਸੇ ਹੁਕਮ ਦੇ ਦਰਖਤ ਦੀਆਂ ਪੱਤੀਆਂ ਨੂੰ ਹੌਲੀ-ਹੌਲੀ ਹਿਲਾਉਂਦੀ ਹੈ। ਤਾਓਵਾਦ ਮਨੁੱਖ ਨੂੰ ਇਹ ਸਿਖਾਉਂਦਾ ਹੈ ਕਿ ਕੁਦਰਤ ਨਾਲ ਲੜਨ ਦੀ ਬਜਾਏ ਉਸ ਦੇ ਨਾਲ ਮਿਲ ਕੇ ਚੱਲੋ, ਕਿਉਂਕਿ ਜ਼ੋਰ ਲਗਾਉਣਾ ਮਨੁੱਖ ਨੂੰ ਆਪਣੇ ਆਪ ਤੋਂ ਦੂਰ ਕਰ ਦਿੰਦਾ ਹੈ। ਤਾਓਵਾਦ ਦੇ ਅਨੁਸਾਰ ਜੀਵਨ ਦੀ ਸਭ ਤੋਂ ਵੱਡੀ ਸਿਆਣਪ ਇਹ ਹੈ ਕਿ ਮਨੁੱਖ ਆਪਣੇ ਅੰਦਰ ਸ਼ਾਂਤੀ ਪੈਦਾ ਕਰੇ। ਬਾਹਰ ਦਾ ਸ਼ੋਰ ਕਦੇ ਨਹੀਂ ਮੁੱਕਦਾ, ਪਰ ਅੰਦਰ ਦੀ ਗੂੰਜ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ। ਤਾਓਵਾਦ ਕਹਿੰਦਾ ਹੈ ਕਿ ਜਦੋਂ ਮਨੁੱਖ ਆਪਣੇ ਅੰਦਰ ਕੁਦਰਤੀ ਤਾਲਮੇਲ ਪਾ ਲੈਂਦਾ ਹੈ, ਉਹ ਬਾਹਰਲੀ ਦੁਨੀਆ ਦੀਆਂ ਉਲਝਣਾਂ ਨੂੰ ਬਹੁਤ ਆਸਾਨੀ ਨਾਲ ਸਮਝ ਸਕਦਾ ਹੈ। ਇਹ ਦਰਸ਼ਨ ਕਿਸੇ ਆਦੇਸ਼ ਜਾਂ ਡਰ ਤੇ ਨਹੀਂ, ਸਗੋਂ ਸਮਝ, ਸਾਦਗੀ ਅਤੇ ਧਿਆਨ ਤੇ ਟਿਕਿਆ ਹੈ।
ਤਾਓਵਾਦ ਦੇ ਵਿਚਾਰਾਂ ਨੇ ਚੀਨ ਦੀ ਸੰਸਕ੍ਰਿਤੀ, ਕਲਾ, ਸੰਗੀਤ, ਚਿਕਿਤਸਾ ਅਤੇ ਜੀਵਨ ਸ਼ੈਲੀ ਤੇ ਬਹੁਤ ਡੂੰਘਾ ਅਸਰ ਪਾਇਆ। ਲੋਕ ਤਾਓ ਦੇ ਸਿਧਾਂਤਾਂ ਨੂੰ ਆਪਣੇ ਰੋਜ਼ ਦੇ ਜੀਵਨ ਵਿੱਚ ਲਿਆਉਣ ਲੱਗੇ, ਜਿਵੇਂ ਘੱਟ ਬੋਲਣਾ, ਜ਼ਿਆਦਾ ਸੁਣਨਾ, ਘੱਟ ਖਰਚਾ, ਵਧੇਰੇ ਸੰਤੁਸ਼ਟੀ, ਦੂਜਿਆਂ ਲਈ ਨਰਮ ਦਿਲੀ ਅਤੇ ਆਪਣੀ ਜ਼ਿੰਦਗੀ ਵਿੱਚ ਹੌਲਿਆਂ-ਹੌਲਿਆਂ ਤਬਦੀਲੀਆਂ ਲਿਆਉਣੀਆਂ। ਇਹ ਕੋਈ ਉੱਚੇ ਮੰਦਿਰਾਂ ਜਾਂ ਕਠੋਰ ਨਿਯਮਾਂ ਵਾਲਾ ਧਰਮ ਨਹੀਂ ਸੀ, ਬਲਕਿ ਇੱਕ ਅਜਿਹਾ ਰਸਤਾ ਸੀ ਜੋ ਮਨੁੱਖ ਦੇ ਅੰਦਰਲੀ ਸਮਝ ਨੂੰ ਜਗਾਉਂਦਾ ਸੀ। ਤਾਓਵਾਦ ਵਿੱਚ ਯਿਨ ਅਤੇ ਯੈਂਗ ਦਾ ਸੰਕਲਪ ਵੀ ਬਹੁਤ ਅਹਿਮ ਹੈ। ਇਸ ਵਿੱਚ ਦੋ ਵਿਰੋਧੀ ਤਾਕਤਾਂ ਹਰ ਚੀਜ਼ ਦਾ ਹਿੱਸਾ ਮੰਨੀਆਂ ਗਈਆਂ ਹਨ, ਜਿਵੇਂ ਰਾਤ ਅਤੇ ਦਿਨ, ਠੰਡ ਅਤੇ ਗਰਮੀ, ਨਰਮੀ ਅਤੇ ਤਾਕਤ, ਸ਼ਾਂਤੀ ਅਤੇ ਗਤੀਵਿਧੀ। ਤਾਓਵਾਦ ਇਹ ਨਹੀਂ ਕਹਿੰਦਾ ਕਿ ਇਹਨਾਂ ਵਿੱਚੋਂ ਇੱਕ ਚੰਗਾ ਹੈ ਅਤੇ ਦੂਜਾ ਮਾੜਾ। ਇਹ ਕਹਿੰਦਾ ਹੈ ਕਿ ਦੋਵੇਂ ਜ਼ਰੂਰੀ ਹਨ। ਸੰਸਾਰ ਦਾ ਸੰਤੁਲਨ ਇਹਨਾਂ ਦੋ ਤਾਕਤਾਂ ਦੇ ਇਕੱਠੇ ਹੋਣ ਨਾਲ ਬਣਦੀ ਹੈ। ਮਨੁੱਖ ਜੇ ਇਹ ਸੰਤੁਲਨ ਸਮਝ ਲਵੇ, ਤਾਂ ਉਹ ਲੜਾਈਆਂ, ਲਾਲਚ ਅਤੇ ਅਹੰਕਾਰ ਤੋਂ ਦੂਰ ਰਹਿ ਸਕਦਾ ਹੈ। ਹੌਲੀ-ਹੌਲੀ ਤਾਓਵਾਦ ਨੇ ਰਸਮੀ ਰੂਪ ਵੀ ਲੈਣਾ ਸ਼ੁਰੂ ਕਰ ਦਿੱਤਾ। ਚੀਨ ਵਿੱਚ ਕਈ ਸਾਧੂਆਂ, ਦਰਸ਼ਨ ਸ਼ਾਸਤਰੀਆਂ ਅਤੇ ਕਲਾਕਾਰਾਂ ਨੇ ਤਾਓ ਨੂੰ ਆਪਣੇ ਜੀਵਨ ਦਾ ਅੰਗ ਬਣਾਇਆ। ਉਹਨਾਂ ਨੇ ਧਿਆਨ, ਸਾਦਗੀ, ਪਵਿੱਤਰਤਾ ਅਤੇ ਕੁਦਰਤ ਨਾਲ ਗਹਿਰੇ ਸੰਬੰਧ ਦੀ ਪ੍ਰਕਿਰਿਆ ਵਿਕਸਿਤ ਕੀਤੀ। ਬਾਅਦ ਵਿੱਚ ਤਾਓਵਾਦ ਦੇ ਆਪਣੇ ਮੰਦਿਰ, ਰਸਮਾਂ ਅਤੇ ਸਮਾਜਿਕ ਬਣਤਰ ਵੀ ਬਣੀ। ਪਰ ਇਹ ਸਭ ਕੁਝ ਉਸ ਮੂਲ ਵਿਚਾਰ ਤੋਂ ਵੱਖ ਨਹੀਂ ਸੀ: ਜੀਵਨ ਨੂੰ ਬਿਨਾਂ ਲੜਾਈ, ਬਿਨਾਂ ਜ਼ੋਰ ਅਤੇ ਬਿਨਾਂ ਹੰਕਾਰ ਜਿਉਣਾ। ਚੀਨ ਦੇ ਕਈ ਸ਼ਾਸਕ ਅਤੇ ਰਾਜਨੀਤਿਕ ਨੇਤਾ ਵੀ ਤਾਓਵਾਦ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੋਏ। ਉਹਨਾਂ ਨੇ ਸਮਝਿਆ ਕਿ ਲੋਕਾਂ ਉੱਤੇ ਸਖਤ ਕਾਬੂ ਰੱਖਣ ਦੀ ਬਜਾਏ ਕਈ ਵਾਰ ਨਰਮੀ ਅਤੇ ਸਹਿਜਤਾ ਨਾਲ ਕੰਮ ਲੈਣਾ ਵਧੀਆ ਹੋ ਸਕਦਾ ਹੈ। laozi ਦਾ ਖਿਆਲ ਸੀ ਕਿ ਅਸਲ ਨੇਤਾ ਉਹ ਨਹੀਂ ਜੋ ਲੋਕਾਂ ਨੂੰ ਡਰਾਏ, ਸਗੋਂ ਉਹ ਜੋ ਲੋਕਾਂ ਨੂੰ ਆਪਣੀ ਸਾਦਗੀ ਅਤੇ ਨਰਮੀ ਨਾਲ ਪ੍ਰੇਰਿਤ ਕਰੇ। ਤਾਓਵਾਦ ਨੇ ਕਦੇ ਵੀ ਕਿਸੇ ਤਰ੍ਹਾਂ ਦੇ ਜ਼ਬਰ ਦੀ ਪ੍ਰੇਰਨਾ ਨਹੀਂ ਦਿੱਤੀ। ਇਹ ਮਨੁੱਖ ਨੂੰ ਆਪਣੇ ਆਪ ਨੂੰ ਜਾਣਨ ਦੀ ਪ੍ਰੇਰਨਾ ਦਿੰਦਾ ਹੈ, ਬਿਲਕੁਲ ਉਸ ਪਾਣੀ ਦੀ ਤਰ੍ਹਾਂ ਜੋ ਆਪਣੀ ਗਹਿਰਾਈ ਨੂੰ ਖੁਦ ਹੀ ਜਾਣਦਾ ਹੈ। ਤਾਓਵਾਦ ਕਹਿੰਦਾ ਹੈ ਕਿ ਮਨੁੱਖ ਜੇ ਸੱਚਮੁੱਚ ਆਪਣੇ ਅੰਦਰ ਝਾਤ ਮਾਰੇ, ਉਹਨੂੰ ਤਾਓ ਮਿਲ ਹੀ ਜਾਵੇਗਾ, ਕਿਉਂਕਿ ਤਾਓ ਕੋਈ ਦੂਰ ਦੀ ਚੀਜ਼ ਨਹੀਂ, ਬਲਕਿ ਉਹ ਹਰ ਸਾਹ, ਹਰ ਵਿਚਾਰ ਅਤੇ ਹਰ ਕਦਮ ਵਿੱਚ ਮੌਜੂਦ ਹੈ। ਸਦੀ ਦਰ ਸਦੀ ਤਾਓਵਾਦ ਨੇ ਚੀਨ ਤੋਂ ਬਾਹਰ ਵੀ ਆਪਣਾ ਪ੍ਰਭਾਵ ਫੈਲਾਇਆ। ਕਲਾ ਦੇ ਕੈਨਵਸ ਤੇ ਬਣੀਆਂ ਖਾਮੋਸ਼ ਪਹਾੜੀਆਂ, ਚੀਨ ਦੇ ਕਵੀਆਂ ਦੇ ਲਿਖੇ ਸਾਦਗੀ ਭਰੇ ਸ਼ਬਦ, ਹੌਲੀ-ਹੌਲੀ ਵਗਦੇ ਦਰਿਆ ਦੀਆਂ ਕਵਿਤਾਵਾਂ ਅਤੇ ਕੁਦਰਤ ਨੂੰ ਨਮਨ ਕਰਦੀਆਂ ਪੇਂਟਿੰਗਸ ਸਭ ਤਾਓਵਾਦ ਦੀ ਸੋਚ ਦਾ ਹਿੱਸਾ ਹਨ। ਅੱਜ ਵੀ ਵਿਸ਼ਵ ਦੇ ਕਈ ਹਿੱਸਿਆਂ ਵਿੱਚ ਤਾਓਵਾਦ ਸਿਰਫ ਇੱਕ ਧਰਮ ਨਹੀਂ ਹੈ, ਇੱਕ ਜੀਵਨ ਦਰਸ਼ਨ, ਇੱਕ ਮਨੋਵਿਗਿਆਨਿਕ ਰਾਹ ਅਤੇ ਇੱਕ ਸਾਦਗੀ ਭਰੀ ਜੀਵਨ ਸ਼ੈਲੀ ਵਜੋਂ ਜਿਉਂਦਾ ਹੈ। ਤਾਓਵਾਦ ਮਨੁੱਖ ਨੂੰ ਇਹ ਨਹੀਂ ਕਹਿੰਦਾ ਕਿ ਉਹ ਸੰਸਾਰ ਤੋਂ ਭੱਜ ਜਾਵੇ। ਇਹ ਕਹਿੰਦਾ ਹੈ ਕਿ ਸੰਸਾਰ ਵਿੱਚ ਰਹਿੰਦੇ ਹੋਏ ਵੀ ਮਨੁੱਖ ਸ਼ਾਂਤ ਰਹਿ ਸਕਦਾ ਹੈ। ਇਹ ਕਹਿੰਦਾ ਹੈ ਕਿ ਸਭ ਤੋਂ ਤਾਕਤਵਰ ਉਹ ਨਹੀਂ ਜੋ ਜ਼ੋਰ ਨਾਲ ਲੜਦਾ ਹੈ, ਸਗੋਂ ਉਹ ਜੋ ਨਰਮੀ ਨਾਲ ਸਭ ਕੁਝ ਸਮਝਦਾ ਹੈ।
laozi ਨੇ ਕਦੇ ਵੀ ਦੌਲਤ, ਸ਼ੋਹਰਤ ਜਾਂ ਕਾਬੂ ਦੀ ਪ੍ਰੇਰਣਾ ਨਹੀਂ ਦਿੱਤੀ। ਉਹਨਾਂ ਦੀ ਨਿਗਾਹ ਹਮੇਸ਼ਾ ਇਸ ਗੱਲ ਤੇ ਰਹੀ ਕਿ ਮਨੁੱਖ ਸਾਦਗੀ ਨਾਲ, ਬਿਨਾਂ ਹੰਕਾਰ, ਬਿਨਾਂ ਜ਼ਬਰ ਅਤੇ ਬਿਨਾਂ ਤਕਰਾਰ ਆਪਣੇ ਰਸਤੇ ਤੇ ਚੱਲ ਸਕੇ। ਅੰਤ ਵਿੱਚ ਤਾਓਵਾਦ ਇਹ ਸਿਖਾਉਂਦਾ ਹੈ ਕਿ ਜੀਵਨ ਦਾ ਰਸਤਾ ਕੋਈ ਇੱਕ ਫਾਰਮੂਲਾ ਨਹੀਂ ਹੈ, ਸਗੋਂ ਹਰ ਮਨੁੱਖ ਲਈ ਵੱਖਰਾ ਅਤੇ ਅਨੁਭਵਾਂ ਤੋਂ ਜੰਮਿਆ ਹੁੰਦਾ ਹੈ। ਇਹ ਕਹਿੰਦਾ ਹੈ ਕਿ ਮਨੁੱਖ ਜੇ ਸੱਚਮੁੱਚ ਆਪਣੇ ਅੰਦਰ ਝਾਤ ਮਾਰੇ, ਉਹਨੂੰ ਤਾਓ ਮਿਲ ਹੀ ਜਾਵੇਗਾ, ਕਿਉਂਕਿ ਤਾਓ ਕੋਈ ਦੂਰ ਦੀ ਚੀਜ਼ ਨਹੀਂ, ਬਲਕਿ ਉਹ ਹਰ ਸਾਹ, ਹਰ ਵਿਚਾਰ ਅਤੇ ਹਰ ਕਦਮ ਵਿੱਚ ਮੌਜੂਦ ਹੈ। ਦੋਸਤੋ, ਇਹ ਸੀ ਤਾਓਵਾਦ, laozi ਹੋਣਾਂ ਦੇ ਡੂੰਘੇ ਗਿਆਨ ਤੋਂ ਜੰਮਿਆ ਇੱਕ ਬਹੁਤ ਹੀ ਸੁੰਦਰ ਅਤੇ ਸ਼ਾਂਤੀਮਈ ਜੀਵਨ ਦਰਸ਼ਨ। ਉਮੀਦ ਹੈ ਕਿ ਇਸ ਵੀਡੀਓ ਨੇ ਤੁਹਾਨੂੰ ਤਾਓਵਾਦ ਦੇ ਫਲਸਫੇ, ਧਾਰਮਿਕ ਪਹਿਲੂਆਂ ਅਤੇ ਇਸ ਦੀ ਸੁੰਦਰਤਾ ਨਾਲ ਰੂਬਰੂ ਕਰਾਇਆ ਹੋਵੇਗਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ।